ਹਾਂਜੀ ਦੋਸਤੋ, ਵੇਲੇ ਕੁਵੇਲੇ ਫੇਰ ਅਸੀਂ ਹਾਜ਼ਰ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਦੋਨੇ ਭੈਣਾਂ ਤੁਹਾਡੇ ਰੂਬਰੂ ਹੋਏ ਹਾਂ ਇੱਕ ਬਹੁਤ ਹੀ ਸੋਹਣਾ ਲੋਕ ਗੀਤ ਲੈ ਕੇ। ਇਹ ਲੋਕ ਗੀਤ ਸਾਡੀ ਰੂਹ ਦੀ ਖੁਰਾਕ ਬਣ ਚੁੱਕੇ ਹਨ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਤੁਹਾਡੀ ਵੀ ਰੂਹ ਦੀ ਖੁਰਾਕ ਬਣ ਜਾਣ, ਤਾਂ ਜੋ ਅਸੀਂ ਪੰਜਾਬੀ ਸੱਭਿਆਚਾਰ ਦੀ ਅਮੀਰੀ ਨੂੰ ਬਰਕਰਾਰ ਰੱਖ ਸਕੀਏ। ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਕਿ ਤਾਂ ਜੋ ਇਹ ਜਿਹੜੀਆਂ ਅਲੋਪ ਹੋ ਹੋਣ ਵਾਲੀਆਂ ਇਹ ਚੀਜ਼ਾਂ ਨੇ, ਅਲੋਪ ਹੋਣ ਵਾਲੇ ਇਹ ਲੋਕ ਗੀਤ ਨੇ ਜੋ ਲਗਾਤਾਰ ਸੰਕਟ ਦੀਆਂ ਘੜੀਆਂ ਦੇ ਵਿੱਚੋਂ ਗੁਜ਼ਰ ਰਹੇ ਨੇ, ਉਹਨਾਂ ਨੂੰ ਆਪਾਂ ਜਿਉਂਦੇ ਰੱਖ ਸਕੀਏ। ਤੇ ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਤੇ ਅੱਜ ਫੇਰ ਇੱਕ ਨਿਮਾਣੀ ਜਿਹੀ ਕੋਸ਼ਿਸ਼ ਤੁਹਾਡੇ ਰੂਬਰੂ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਕੋਸ਼ਿਸ਼ ਤੇ ਬੂਰ ਪਾਈਏ।
ਜੰਮੂ ਸ਼ਹਿਰ ਵਸੇਂਦਿਆ ਸੱਜਣਾ ਵੇ, ਵਸ ਸ਼ਹਿਰ ਮੇਰੇ, ਤੂੰ ਵਸ ਸ਼ਹਿਰ ਮੇਰੇ। ਜੰਮੂ ਸ਼ਹਿਰ ਵਸੇਂਦਿਆ ਸੱਜਣਾ ਵੇ, ਵਸ ਸ਼ਹਿਰ ਮੇਰੇ, ਤੂੰ ਵਸ ਸ਼ਹਿਰ ਮੇਰੇ। ਬੀਬਾ ਜਾ ਪੁੱਛਾਂ ਤੇਰੀ ਮਾਂ ਤਾਈਂ, ਸੱਸੇ ਪੁੱਤਰ ਕਿਹੜੇ ਪਾਸੇ ਤੋਰ ਆਈ, ਸੱਸੇ ਪੁੱਤਰ ਕਿਹੜੇ ਪਾਸੇ ਤੋਰ ਆਈ। ਨੂੰਹੇ ਨਾ ਮੈਂ ਤੋਰਿਆ ਨਾ ਤੂੰ ਤੋਰਿਆ, ਲੋਭੀ ਦਮਾਂ ਦਾ ਆਪੇ ਉੱਠ ਤੁਰ ਗਿਆ, ਲੋਭੀ ਦਮਾਂ ਦਾ ਆਪੇ ਉੱਠ ਤੁਰ ਗਿਆ। ਬੀਬਾ ਸਬਰ ਪਵੇ ਤੇਰੇ ਦੋਸਤਾਂ ਨੂੰ, ਜਿਨ੍ਹਾਂ ਸੀਟੀਆਂ ਮਾਰ ਬੁਲਾ ਲਿਆ, ਜਿਨ੍ਹਾਂ ਸੀਟੀਆਂ।
ਮਾਰ ਬੁਲਾ ਲਿਆ। ਬੀਬਾ ਸਬਰ ਪਵੇ ਤੇਰੇ ਚਾਕਰਾਂ ਨੂੰ, ਜਿੰਨਾ ਅੱਧੀ ਰਾਤੀ ਘੋੜਾ ਜੋ ਦਿੱਤਾ, ਜਿੰਨਾ ਅੱਧੀ ਰਾਤੀ ਘੋੜਾ ਜੋ ਦਿੱਤਾ। ਬੀਬਾ ਸਬਰ ਪਵੇ ਬੇੜੀ ਵਾਲਿਆਂ ਨੂੰ, ਜਿੰਨਾ ਪਹਿਲੜੇ ਪੂਰ ਲੰਘਾ ਦਿੱਤਾ, ਜਿੰਨਾ ਪਹਿਲੜੇ ਪੂਰ ਲੰਘਾ ਦਿੱਤਾ। ਬੀਬਾ ਸਬਰ ਪਵੇ ਜੰਮੂ ਰਾਜੜੇ ਨੂੰ, ਜਿਹਨੇ ਜਾਂਦੇ ਦਾ ਨਾਵਾਂ ਲਾ ਲਿਆ, ਜਿਹਨੇ ਜਾਂਦੇ ਦਾ ਨਾਵਾਂ ਲਾ ਲਿਆ। ਬੀਬਾ ਸਬਰ ਪਵੇ ਜੰਮੂ ਰਾਣੀਆਂ ਨੂੰ, ਜਿੰਨਾ ਮੇਰਾ ਤੇ ਲਾਲ ਫਰਮਾ ਲਿਆ, ਜਿੰਨਾ ਮੇਰਾ ਤੇ ਲਾਲ ਫਰਮਾ ਲਿਆ। ਬੀਬਾ ਸਬਰ ਪਵੇ ਜੰਮੂ ਵਾਲਿਆਂ ਨੂੰ, ਜਿੰਨਾ ਉਥੇ ਹੀ ਡੇਰਾ ਲਵਾ ਲਿਆ, ਜਿੰਨਾ ਉਥੇ ਹੀ ਡੇਰਾ ਲਵਾ ਲਿਆ। ਬੀਬਾ ਸਬਰ ਪਵੇ ਜੰਮੂ ਵਾਲਿਆਂ ਨੂੰ, ਜਿੰਨਾ ਉਥੇ ਹੀ ਡੇਰਾ ਲਵਾ ਲਿਆ, ਜਿੰਨਾ ਉਥੇ।
ਹੀ ਡੇਰਾ ਲਵਾ ਲਿਆ।
ਧੰਨਵਾਦ। ਹਾਂਜੀ ਦੋਸਤੋ, ਗੀਤ ਹੋਇਆ ਖਤਮ ਤੇ ਉਮੀਦ ਹੈ ਸਾਨੂੰ ਕਿ ਤੁਸੀਂ ਇਸ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਬਹੁਤ ਸੋਹਣਾ ਲੋਕ ਗੀਤ ਲੱਗਿਆ ਸਾਨੂੰ ਇਹ, ਤਾਂ ਹੀ ਅਸੀਂ ਤੁਹਾਡੇ ਰੂਬਰੂ ਕੀਤਾ। ਕੋਸ਼ਿਸ਼ ਤਾਂ ਸਾਡੀ ਇਹੀ ਹੁੰਦੀ ਹੈ ਕਿ ਹਰ ਰੋਜ਼ ਸੋਹਣੇ ਤੋਂ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ ਕਰੀਏ। ਜਿੰਨਾ ਕੁ ਵਕਤ ਹੁੰਦਾ ਸੀ ਓਨੇ ਕੁ ਵਕਤ ਨੂੰ ਵਕਤ ਚੋਂ ਵਕਤ ਕੱਢ ਕੇ ਤੁਹਾਡੇ ਰੂਬਰੂ ਹੁੰਦੇ ਹਾਂ।
ਸਾਡੀ ਇਹ ਵੀ ਕੋਸ਼ਿਸ਼ ਹੁੰਦੀ ਹੈ ਕਿ ਜਿਸ ਤਰ੍ਹਾਂ ਇਹ ਲੋਕ ਗੀਤ ਸਾਡੀ ਰੂਹ ਦੀ ਖੁਰਾਕ ਬਣੇ ਹੋਏ ਨੇ, ਅਸੀਂ ਇੰਨਾ ਕੁ ਵਧੀਆ ਗਾਈਏ ਕਿ ਅਸੀਂ ਤੁਹਾਡੇ ਰੂਹ ਦੀ ਵੀ ਖੁਰਾਕ ਬਣਾ ਲਈਏ ਇਹਨਾਂ ਨੂੰ।
ਹਾਂ, ਤੁਹਾਡੇ ਰੂਹ ਤੱਕ ਪਹੁੰਚਾਈਏ, ਤੁਹਾਡੀ ਰੂਹ ਨੂੰ ਛੂਹਣ ਇਹ ਲੋਕ ਗੀਤ, ਤਾਂ ਜੋ ਤੁਸੀਂ ਇਹਨਾਂ ਲੋਕ ਗੀਤਾਂ ਦੇ ਨਾਲ ਜੁੜ ਸਕੋ ਤੇ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਲੋਕ ਗੀਤਾਂ ਨੂੰ ਗਾਉਣ ਤੇ ਸਾਡੀ ਜਿਹੜੀ ਹੈਗੀ ਹੈ ਸਾਡੀ ਮਿਹਨਤ ਸਫਲ ਹੋਵੇ, ਤੁਹਾਡੀ ਮਿਹਨਤ ਸਫਲ ਹੋਵੇ, ਅਸੀਂ ਆਪਣੇ ਸੱਭਿਆਚਾਰ ਦੇ ਵਿੱਚ ਚੰਗੀ ਹਾਜ਼ਰੀ ਲਵਾ ਸਕੀਏ, ਅਸੀਂ ਕੋਈ ਚੰਗਾ ਕਾਰਜ ਕਰ ਸਕੀਏ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ।